ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਬੱਸ ਸਟੈਂਡ ਦੇ ਨਜ਼ਦੀਕ ਇੱਕ ਬੁਟੀਕ ਦੇ ਬਾਹਰ ਬੀਤੇ ਕੱਲ ਇੱਕ ਚੋਰ ਵੱਲੋਂ ਐਕਟਿਵਾ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਘਰ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਜਦੋਂ ਘਰ ਦੇ ਮਾਲਕ ਡਾਕਟਰ ਰਤਨ ਸਿੰਘ ਨੇ ਦੇਖਿਆ ਕਿ ਇੱਕ ਅਣਜਾਣ ਨੌਜਵਾਨ ਉਹਨਾਂ ਦੀ ਸਕੂਟਰੀ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਉਹ ਤੇਜ਼ੀ ਨਾਲ ਦੌੜ ਕੇ ਘਰ ਦੇ ਬਾਹਰ ਆਏ ਅਤੇ ਆ ਕੇ ਜਦੋਂ ਉਹਨਾਂ ਨੇ ਉਸ ਲੜਕੇ ਨੂੰ ਪੁੱਛਿਆ ਕਿ ਉਹ ਇਹ ਕੀ ਹਰਕਤ ਕਰ ਰਿਹਾ ਹੈ, ਤਾਂ ਚੋਰ ਨੇ ਅੱਗੋਂ ਸਕੂਟੀ ਮਾਲਕ ਤੇ ਹੀ ਹਮਲਾ ਕਰ ਦਿੱਤਾ ਤੇ ਫਿਰ ਡਾਕਟਰ ਰਤਨ ਸਿੰਘ ਨੇ ਵੀ ਇਸ ਚੋਰ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਉੱਥੇ ਹੀ ਕੁਝ ਰਾਹਗੀਰ ਲੋਕ ਵੀ ਇਕੱਠੇ ਹੋ ਗਏ ਤੇ ਇਸ ਚੋਰ ਦਾ ਚੰਗਾ ਕੁਟਾਪਾ ਲਾਇਆ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਹਾਲਾਂਕਿ ਚੋਰ ਵੀ ਕਾਫੀ ਚੁਸਤ ਨਿਕਲਿਆ ਤੇ ਭੀੜ ਇਕੱਠੀ ਹੋਣ ਦੇ ਬਾਵਜੂਦ ਵੀ ਚਕਮਾ ਦੇ ਕੇ ਉਸ ਜਗ੍ਹਾ ਤੋਂ ਫਰਾਰ ਹੋ ਗਿਆ। ਸਰਬਜੀਤ ਬੁਟੀਕ ਦੇ ਮਾਲਕ ਰਿਟਾਇਰਡ ਡਾਕਟਰ ਰਤਨ ਸਿੰਘ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਵੀ ਆਪਣੇ ਘਰਾਂ ਦੇ ਬਾਹਰ ਜੋ ਵਾਹਨ ਖੜੇ ਕਰਦੇ ਹਨ, ਉਹਨਾਂ ਨੂੰ ਲੈ ਕੇ ਸੁਚੇਤ ਰਹਿਣ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ, Punjab Aab Tak.
ਇਹ ਸਰ ਇਸ ਤਰ੍ਹਾਂ ਕਿ ਮੈਂ ਆਪਣਾ ਸਰਬਜੀਤ ਬੁਟੀਕ ਤੋਂ ਬੋਲਦਾ, ਡਾਕਟਰ ਰਤਨ ਸਿੰਘ ਮੇਰਾ ਨਾਂ। ਅਸੀਂ ਮੈਂ ਨਾ ਆਪਣੀ ਰੂਟੀਨ ਦੇ ਵਿੱਚ ਹੀ ਸਕੂਟਰੀ ਜਿਹੜੀ ਆ ਮੈਂ ਦੁਕਾਨ ਦੇ ਅੱਗੇ ਲਾ ਦਿੰਦਾ ਤੇ ਅੰਦਰ ਬੈਠੇ ਹੋਈਦਾ, ਕੈਮਰੇ ਸਾਡੇ ਚੱਲਦੇ ਹੁੰਦੇ ਆ ਤੇ ਕੈਮਰਿਆਂ ਦੇ ਵਿੱਚ ਸਾਨੂੰ ਬਾਹਰ ਦੀ ਸਾਰੀ ਨਜ਼ਰ ਰਹਿੰਦੀ ਆ। ਤੇ ਉਹ ਇਹ ਕੱਲ ਟਾਈਮ ਕੋਈ ਸਾਢੇ ਕੁ ਸੱਤ ਵਜੇ ਦੀ ਗੱਲ ਆ, ਅੰਦਰ ਹੀ ਮੈਂ ਬੈਠਾ ਸੀ ਤੇ ਉਹ ਸਕੂਟਰੀ ਮੇਰੀ ਬਾਹਰ ਖੜੀ ਸੀ ਤੇ ਉਹ ਕੈਮਰੇ ਅਸੀਂ ਦੇਖ ਰਹੇ ਆ ਤੇ ਉਹ ਨਾ ਕੋਈ ਇੱਕ ਮੁੰਡਾ ਆਇਆ, ਆ ਕੇ ਤੇ ਉਹਨੇ ਪਹਿਲਾਂ ਆ ਕੇ ਤੇ ਸਕੂਟਰੀ ਦੇ ਲਾਗੇ ਖਲੋਤਾ, ਲਾਗੇ ਖਲੋ ਕੇ ਫਿਰ ਉਹਨੇ ਜੇਬ ਚੋਂ ਕੁਝ ਚਾਬੀ ਵਗੈਰਾ ਕੱਢੀ ਆ ਕੋਈ, ਉਹਨੇ ਲਾਉਣ ਦੀ ਕੋਸ਼ਿਸ਼ ਨਹੀਂ ਅਜੇ ਕੀਤੀ ਤੇ ਉਹਨੇ ਹੈਂਡਲ ਵੇਖਿਆ ਵੀ ਇਹ ਹੈਂਡਲ ਲਾ- ਵੇਖ ਲੌਕ ਆ ਕਿ ਜਾਂ ਨਹੀਂ ਲੌਕ। ਉਹਨੇ ਵੇਖਿਆ, ਜਦੋਂ ਵੇਖਿਆ ਵੀ ਸਕੂਟਰੀ ਲੌਕ ਆ, ਉਹਨੇ ਲਾਗੇ ਖੜਾ ਰਿਹਾ। ਪਹਿਲਾਂ ਮੈਂ ਉਹਦੀਆਂ ਹਰਕਤਾਂ ਅੰਦਰੋਂ ਨੋਟ ਕਰਦਾ ਰਿਹਾ ਵੀ ਇਹ ਕੀ ਕਰਦਾ ਕੀ ਨਹੀਂ। ਮੈਂ ਜਦੋਂ ਦੇਖਿਆ ਵੀ ਇਹ ਸਕੂਟਰੀ ਲੈ ਹੀ ਜਾਊ ਤੇ ਮੈਂ ਫੇਰ ਦੇਖਣਾ, ਮੈਂ ਅੰਦਰੋਂ ਬਾਹਰ ਨਿਕਲਿਆ। ਬਾਹਰ ਨਿਕਲ ਕੇ ਤੇ ਫਿਰ ਮੈਂ ਉਹਨੂੰ ਵੇਖਿਆ ਵੀ ਤੂੰ ਕੌਣ ਆ, ਕੀ ਗੱਲ ਆ, ਤੂੰ ਕਿਉਂ ਖੜਾ ਇੱਥੇ? ਮੈਨੂੰ ਕਹਿੰਦਾ, ਅੰਕਲ ਜੀ ਮੈਂ ਕੋਈ ਚੋਰ ਥੋੜਾ ਵਾਂ। ਮੈਂ ਕਿਹਾ, ਜੇ ਚੋਰ ਨਹੀਂ ਤੇ ਫਿਰ ਤੂੰ ਆ ਕੀ ਇਹ ਹੈਂਡਲ ਕਿਉਂ ਤੂੰ ਇਹਨੂੰ ਛੇੜਨ ਡਿਆ, ਲਾਉ- ਖੋਲਣ ਦੀ ਕੋਸ਼ਿਸ਼ ਕਿਉਂ ਕਰ ਰਿਹਾ? ਮੈਂ ਉਹਨੂੰ ਜਦੋਂ ਲੱਗਾ ਪੁੱਛਿਆ ਨਾ ਤੇ ਉਹ ਮੇਰੇ ਮਤਲਬ ਕੋਸ਼ਿਸ਼ ਕਰਨ ਲੱਗਾ ਕਿ ਇੱਥੋਂ ਮੈਂ ਇਹਨੂੰ ਮਤਲਬ ਧੱਕਾ ਦੇ ਕੇ ਤੇ ਭੱਜ ਜਾ, ਪਰ ਮੈਂ ਫੇਰ ਵੀ ਕੋਈ ਉਹਨੂੰ ਮੌਕੇ ਦੇ ਉੱਤੇ ਜਿਹੜਾ ਉਹ ਦਬੋਚ ਲਿਆ ਤੇ ਉਹਨੂੰ ਭੱਜਣ ਦੀ ਉਹਨੂੰ ਭੱਜਣ ਦੀ ਉਹਨੂੰ ਕੋਸ਼ਿਸ਼ ਕੀਤੀ, ਪਰ ਮੈਂ ਉਹਨੂੰ ਭੱਜਣ ਨਹੀਂ ਦਿੱਤਾ। ਤੇ ਉਹ ਇਹ ਆ ਕਿ ਉਹ ਇਸ ਕਰਕੇ ਆ ਵੀ ਜੇ ਮੈਂ ਨਾ ਨਿਕਲਦਾ ਬਾਹਰ ਤੇ ਉਹਨੇ ਸਕੂਟਰੀ ਲੈ ਜਾਣੀ ਸੀ। ਅੱਜ ਕੱਲ੍ਹ ਸਕੂਟਰੀ ਵੀ ਘੱਟੋ ਘੱਟ ਲੱਖ ਰੁਪਏ ਤੋਂ ਘੱਟ ਸਕੂਟਰੀ ਨਹੀਂ ਆਉਂਦੀ।
ਤੇ ਇੱਥੇ ਸਾਡੇ ਧਾਰੀਵਾਲ ਦੇ ਵਿੱਚ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ ਆ ਕਿ ਦਿਨ ਦਿਹਾੜੇ ਜਾਂ ਕੈਮਰਿਆਂ ਦੀਆਂ ਕੈਮਰਿਆਂ ਦੇ ਸਾਹਮਣੇ ਚੀਜ਼ਾਂ ਜਿਹੜੀਆਂ ਚੋਰੀ ਕਰਨ ਦੀਆਂ ਕੋਸ਼ਿਸ਼ ਕਰਦੇ ਨੇ। ਠੀਕ ਹੈ, ਜਦੋਂ ਉਹ ਇਹ ਆ ਕਿ ਭੀੜ ਇਕੱਠੀ ਹੋ ਗਈ, ਭੀੜ ਦਾ ਉਹ ਫਾਇਦਾ ਉਠਾ ਕੇ ਤੇ ਮੇਰੇ ਕੋਲੋਂ ਛਡਾ ਕੇ ਤੇ ਉਹ ਭੱਜ ਗਿਆ।
ਕੱਲ ਦੀ ਘਟਨਾ ਤੋਂ
ਅਸੀਂ ਤੇ ਸਰ ਇਸ ਤਰ੍ਹਾਂ ਕਹਿੰਦੇ ਆ ਕਿ ਹਰ ਕੋਈ ਆਪਣੀ ਸੇਫਟੀ ਆਪ ਕਰੇ, ਕਿਉਂਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਮਤਲਬ ਸ਼ਰੇਆਮ ਹੀ ਉਹ ਮਤਲਬ ਚੀਜ਼ ਜਿਹੜੀ ਆ ਉਹ ਲੈ ਜਾਂਦੇ ਨੇ ਚੁੱਕ ਕੇ। ਇਸ ਕਰਕੇ ਇਹ ਆ ਕਿ ਅਸੀਂ ਤੇ ਇਹੀ ਮੰਗ ਕਰਦੇ ਆ ਕਿ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਕਰਦੇ ਆ ਕਿ ਇਹਨਾਂ ਚੋਰਾਂ ਨੂੰ ਜਿਹੜੀ ਆ ਉਹ ਵੱਧ ਤੋਂ ਵੱਧ ਜਿੰਨੀ ਹੋ ਸਕੇ ਉਹਨਾਂ ਤੇ ਸਖਤੀ ਕੀਤੀ ਜਾਵੇ।